Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਹੋਰ ਖਬਰ HS Bhullar DIG ਦੇ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸਾਡੀ ਇਸ ਖਬਰ ਨੂੰ ਪੂਰਾ ਸਮਝਣ ਦੇ ਲਈ ਤੁਸੀਂ ਸਾਡਾ ਐਪੀਸੋਡ 550 ਨੰਬਰ ਜ਼ਰੂਰ ਵੇਖੋ, ਉਹਦੇ ਨਾਲ ਤੁਹਾਨੂੰ ਇਸ ਖਬਰ ਦੇ ਬਾਰੇ ਜ਼ਿਆਦਾ ਕਲੈਰਿਟੀ ਆਏਗੀ। CBI ਨੇ ਅੱਜ ਥਾਣਾ ਸਰਹੰਦ ਦੇ SHO ਤੇ ਹੋਰ ਸਾਰੇ ਅਧਿਕਾਰੀ ਰਿਕਾਰਡ ਸਮੇਤ ਤਲਬ ਕੀਤੇ ਚੰਡੀਗੜ੍ਹ 'ਚ ਅਤੇ ਉਹਨਾਂ ਤੋਂ ਲੰਮਾ ਸਮਾਂ ਪੁੱਛਗਿੱਛ ਹੋਈ। ਇਹ ਇੱਕ ਤਸਦੀਕਸ਼ੁਦਾ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਤੇ ਸਾਨੂੰ ਇਹ ਪਤਾ ਲੱਗਾ ਕਿ CBI ਉਸ ਪਰਚੇ ਬਾਰੇ ਜਾਣਨਾ ਚਾਹੁੰਦੀ ਸੀ ਜਿਹੜਾ ਕਿ ਵਿਜੀਲੈਂਸ ਬਿਊਰੋ ਨੇ 2020 ਦੇ ਵਿੱਚ ਆਕਾਸ਼ ਬੱਤਾ, ਜਿਸ ਦੀ ਸ਼ਿਕਾਇਤ ਤੇ DIG Bhullar ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵਿਰੁੱਧ ਦਰਜ ਕੀਤਾ ਗਿਆ ਸੀ। ਉਹ ਪਰਚਾ ਸੀਗਾ FIR number 8 dated 21/8/2020 ਤੇ ਇਸ ਪਰਚੇ ਦੇ ਵਿੱਚ ਇਲਜ਼ਾਮ ਸੀ ਕਿ ਆਕਾਸ਼ ਬੱਤਾ ਇੱਕ ਪਾਸਰ ਹੈ ਅਤੇ ਉਹ ਇੱਕ ਟਰੱਕ 'ਚ, ਜਿਹਦੇ ਤੇ ਮਤਲਬ ਕਿ ਇਲਜ਼ਾਮ ਸੀ ਕਿ ਕਾਗਜ਼ ਟੈਕਸ ਵਾਲੇ ਉਹਦੇ ਕੋਲ ਪੂਰੇ ਹੈ ਨਹੀਂ ਸੀ ਤੇ ਉਹਦੇ ਵਿੱਚ ਉਹ ਸਵਾਰ ਸੀ ਤੇ ਉਹ ਫਿਰ police ਨੇ ਕਹਿੰਦੇ ਜੀ ਫੜ ਲਿਆ। ਦਰਅਸਲ ਇਸ ਕੇਸ ਦਾ ਜਿਹੜਾ ਚਲਾਨ ਹੈ ਉਹ ਦੇ ਦਿੱਤਾ ਗਿਆ ਸੀ 21/10/24 ਨੂੰ ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਦੀ ਅਦਾਲਤ ਦੇ ਵਿੱਚ। ਹੁਣ ਆਕਾਸ਼ ਬੱਤਾ ਨੇ ਦੋਸ਼ ਲਾਇਆ ਸੀ ਕਿ ਮੈਨੂੰ ਭੁੱਲਰ ਦਾ ਮਿਡਲਮੈਨ ਦਲਾਲ ਕ੍ਰਿਸ਼ਾਨੂ ਸ਼ਾਰਦਾ ਇਹ ਕਹਿ ਰਿਹਾ ਸੀ ਕਿ ਪੈਸੇ ਦੇ ਕੇ ਤੇਰੇ ਪਰਚੇ ਦਾ ਨਿਪਟਾਰਾ ਕਰਾ ਦਿੰਦੇ ਹਾਂ। 8 ਲੱਖ ਮੰਗਿਆ ਤੇ 5 ਲੱਖ ਦੇਣ ਗਿਆ ਤੇ ਉੱਥੇ ਫੜ ਹੋ ਗਿਆ ਚੰਡੀਗੜ੍ਹ ਦੇ ਸੈਕਟਰ 9 ਦੇ ਵਿੱਚ ਕ੍ਰਿਸ਼ਾਨੂ, ਤੇ ਨਾਲ ਹੀ ਫੜ ਹੋ ਗਿਆ DIG Bhullar, ਜਿਸ ਦੀਆਂ ਤੁਸੀਂ ਬਹੁਤ ਸਾਰੀਆਂ ਖਬਰਾਂ ਹੁਣ ਤੱਕ ਸੁਣ ਚੁੱਕੇ ਹੋ ਸਾਰੇ ਚੈਨਲਸ ਤੇ ਸਾਰੇ ਅਖਬਾਰਾਂ 'ਚ। ਬਹੁਤ ਕੁਝ ਰਿਕਵਰ ਹੋਇਆ ਉਹਦੀ ਕੋਠੀ 'ਚੋਂ, DIG ਦੀ ਕੋਠੀ 'ਚੋਂ, ਉਹ ਮੈਨੂੰ ਦੁਬਾਰਾ ਦੱਸਣ ਦੀ ਲੋੜ ਨਹੀਂ। ਤੇ ਆਕਾਸ਼ ਬੱਤੇ ਤੇ ਤਾਂ ਐਲੀਗੇਸ਼ਨ ਇਹੀ ਸੀ ਕਿ ਉਹ GST ਦੀ ਚੋਰੀ ਕਰਾਉਂਦਾ ਤੇ ਜਿੰਨਾ ਕਬਾੜ ਗੋਬਿੰਦਗੜ੍ਹ, ਜਿਹੜਾ ਕਿ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਹੀ ਪੈਂਦਾ ਹੈ, ਉੱਥੇ ਗੱਡੀਆਂ ਲਿਜਾਂਦਾ ਸੀ ਐਕਸਾਈਜ਼ ਐਂਡ ਟੈਕਸੇਸ਼ਨ ਦੇ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ, ਔਰ ਇਹ ਟੈਕਸ ਚੋਰੀ ਕਈ ਸੌ ਕਰੋੜ ਦੀ ਦੱਸੀ ਜਾ ਰਹੀ ਸੀ। ਖੈਰ, ਇਸ ਪਰਚੇ ਦੇ ਵਿੱਚ ਜਦੋਂ ਆਕਾਸ਼ ਬੱਤੇ ਦੇ ਵਿਰੁੱਧ ਚਲਾਨ ਕਾਫੀ ਦੇਰ ਨਹੀਂ ਦਿੱਤਾ ਗਿਆ, 24 ਚ ਦਿੱਤਾ, ਤਾਂ ਉਸ ਤੋਂ ਪਹਿਲਾਂ ਵੀ ਇਹ ਗੱਲਬਾਤ ਕਰਦਾ ਰਿਹਾ ਕ੍ਰਿਸ਼ਾਨੂ, ਜਿਵੇਂ ਆਕਾਸ਼ ਬੱਤਾ ਨੇ ਆਪਣੀਆਂ ਇੰਟਰਵਿਊਜ਼ ਦੇ ਵਿੱਚ ਦੱਸਿਆ। ਆਖਰਕਾਰ ਆਕਾਸ਼ ਬੱਤੇ ਤੋਂ DIG Bhullar ਹਰ ਮਹੀਨੇ ਮੰਥਲੀ ਫਿਕਸਡ ਪੈਸੇ ਮੰਗਣ ਲੱਗ ਗਿਆ ਤੇ ਉੱਥੇ ਫਿਰ ਉਹ ਤੰਗ ਆ ਗਿਆ, ਸਤਾਇਆ ਹੋਇਆ, ਫਿਰ ਉਹ CBI ਕੋਲ ਗਿਆ। ਤੇ ਇਹ ਜਿਹੜੀ ਖਬਰ ਦੀ ਪੁਸ਼ਟੀ ਹੈ, ਅਸੀਂ CBI ਦੇ ਦਿੱਲੀ ਹੈੱਡਕੁਆਟਰ ਦੇ ਸੂਤਰਾਂ ਤੋਂ ਪ੍ਰਾਪਤ ਕੀਤੀ ਹੈ, ਕਿਉਂਕਿ ਜਿਹੜੇ ਚੰਡੀਗੜ੍ਹ ਵਾਲੇ ਅਧਿਕਾਰੀ ਹੈ ਉਹ ਬਿਲਕੁਲ ਇਸ ਦੀ ਜਾਂਚ ਬਹੁਤ ਹੀ ਗੁਪਤ ਤਰੀਕੇ ਨਾਲ ਕਰ ਰਹੇ ਨੇ ਤੇ ਕੁਝ ਸਾਨੂੰ ਉੱਥੋਂ ਪਤਾ ਨਹੀਂ ਲੱਗਦਾ। ਤੇ ਤੁਹਾਨੂੰ ਦੱਸਦੇ ਹਾਂ ਜੀ ਆਕਾਸ਼ ਬੱਤੇ ਦਾ ਕਹਿਣਾ ਕੀ ਹੈ। ਆਕਾਸ਼ ਬੱਤਾ ਕਹਿੰਦਾ ਜੀ ਮੈਂ ਤਾਂ ਘਰੇ ਸੁੱਤਾ ਪਿਆ ਸੀ ਤੇ ਵਿਜੀਲੈਂਸ ਬਿਊਰੋ ਦੀ ਟੀਮ ਆਉਂਦੀ ਆ ਤੇ ਮੈਨੂੰ ਘਰੋਂ ਉਠਾ ਕੇ ਲੈ ਜਾਂਦੀ ਹੈ ਤੇ ਦਿਖਾਇਆ ਜਾਂਦਾ ਕਿ ਮੈਂ ਟਰੱਕ ਚੋਂ ਫੜਿਆ ਗਿਆ, ਜਦੋਂ ਕਿ ਬਿਲਕੁਲ ਸਰਾਸਰ ਝੂਠ ਹੈ। ਕਹਿੰਦਾ ਜੀ ਮੈਂ ਤਾਂ ਇੱਕ ਬ੍ਰੋਕਰ ਹਾਂ, ਯਾਨੀ ਕਿ ਮੈਂ ਤਾਂ ਲੋਕਾਂ ਦੇ ਕਬਾੜ ਖਰੀਦਣ ਵੇਚਣ ਵਾਲਿਆਂ ਦੇ ਸੌਦੇ ਕਰਾਉਣਾ। ਗੋਬਿੰਦਗੜ੍ਹ ਦੇ ਵਿੱਚ ਕਬਾੜ ਨੂੰ ਪਿਘਲਾਇਆ ਜਾਂਦਾ ਹੈ, ਉਹਦਾ ਕਈ ਕਿਸਮ ਦਾ ਲੋਹਾ ਬਣਾਇਆ ਜਾਂਦਾ ਹੈ। ਵਿਜੀਲੈਂਸ ਬਿਊਰੋ ਨੇ ਇਸ ਪਰਚੇ 'ਚ 3 ETOs ਨੂੰ ਨਾਮਜ਼ਦ ਕੀਤਾ ਸੀ। ਉਹਨਾਂ ਦੇ ਨਾਮ ਤੁਹਾਨੂੰ ਮੈਂ ਦੱਸ ਦਿੰਦਾ। ਪਹਿਲੇ ਨੰਬਰ ਤੇ ਸੀਗਾ ਵੇਦ ਪ੍ਰਕਾਸ਼, ਜਿਹੜਾ ਹੁਣ ਰਿਟਾਇਰ ਹੋ ਚੁੱਕਿਆ। ਫਿਰ ਦੂਜਾ ਸੀ ਪਿਆਰਾ ਸਿੰਘ, ਰਿਟਾਇਰ ਹੋ ਚੁੱਕਿਆ। ਤੀਜਾ ਹੈਗਾ ਜੀ ਸਿਮਰਨਦੀਪ ਸਿੰਘ ਬਰਾੜ, ਜਿਹੜਾ ਹੁਣ ਪ੍ਰਮੋਟ ਹੋ ਕੇ ਤਰੱਕੀ ਲੈ ਕੇ DETC ਬਣ ਗਿਆ, ਯਾਨੀ ਕਿ Divisional Excise and Taxation Commissioner. ਤੇ ਅੱਗੇ ਜਿਹੜੀ ਤੁਹਾਨੂੰ ਮੈਂ ਗੱਲ ਦੱਸਣੀ ਹੈ ਕਿ ਸਾਡਾ ਜੋ ਪਹਿਲਾ ਐਪੀਸੋਡ ਹੈ 550 ਨੰਬਰ, ਉਹਦੇ ਵਿੱਚ ਮੈਂ ਡਿਟੇਲ 'ਚ ਗੱਲ ਕਰ ਚੁੱਕਿਆ ਕਿ punjab ਸਰਕਾਰ ਦੇ ਵਿੱਤ ਮੰਤਰੀ ਤੇ ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ ਹਰਪਾਲ ਚੀਮੇ ਨੇ ਇਹਨਾਂ ਤਿੰਨਾਂ ETOs ਵਿਰੁੱਧ ਕੇਸ ਚਲਾਉਣ ਦੀ ਸਮਾਇਤ ਮਨਜ਼ੂਰੀ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਜੀ ਪ੍ਰੋਸੀਕਿਊਸ਼ਨ ਸੈਂਕਸ਼ਨ, ਦੇਣ ਤੋਂ ਇਨਕਾਰ ਕਰਤਾ, ਨਹੀਂ ਦਿੱਤੀ। ਸੋ ਇਸ ਦਾ ਮਤਲਬ ਇਹ ਹੋਇਆ ਕਿ ਜਿੰਨੇ ਵੀ ਬਾਕੀ ਉਹਨਾਂ ਦੇ ਦਲਾਲ ਸੀ ETOs ਦੇ, ਉਹ ਹੁਣ ਬਰੀ ਹੋ ਜਾਣਗੇ, ਯਾਨੀ ਕਿ ਤੈਅ ਹੈ। ਜਦੋਂ ਕਿ ਜਿਹੜੇ ਬੈਨੀਫੀਸ਼ੀਅਰੀ ਸੀ ਉਹਨਾਂ ਤੇ ਕੇਸ ਚਲਾਉਣ ਦੀ ਆਗਿਆ punjab ਸਰਕਾਰ ਨੇ ਨਹੀਂ ਦਿੱਤੀ, ਤਾਂ ਫਿਰ ਇਹ ਇੱਕ ਸੁਭਾਵਿਕ ਜਿਹਾ ਫੈਸਲਾ ਹੈ ਜਿਹੜਾ ਆਉਣਾ ਹੈ ਕਿ ਇਹ ਬਰੀ ਹੋ ਜਾਣਗੇ। ਤੇ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਵੀ ਵਿਜੀਲੈਂਸ ਬਿਊਰੋ ਦੀਆਂ ਕਿਹੋ ਕਿਹੋ ਜਿਹੀਆਂ ਕਾਰਵਾਈਆਂ ਹੁਣ ਤੱਕ ਰਹੀਆਂ, ਜਿਹੜੀਆਂ ਜਿਹੜੀਆਂ ਜਾਂ ਕੇਸਿਸ ਮੈਨੂੰ ਆਫ ਹੈਂਡ ਯਾਦ ਆਏ, ਮੈਂ ਕਿ ਮੂੰਹ ਜ਼ਬਾਨੀ ਯਾਦ ਆਏ, ਉਹਦਾ ਤੁਹਾਨੂੰ ਜ਼ਿਕਰ ਕਰ ਦਿੰਦਾ। ਜਦੋਂ ਸੁਮੇਧ ਸਿੰਘ ਸੈਣੀ ਹੁੰਦੇ ਸੀ, ਉਦੋਂ ਇੱਕ ਬਹੁਤ ਹੀ ਮਸ਼ਹੂਰ ਕੇਸ ਹੋਇਆ ਕਮਾਂਡੋ ਕੇਟਰਰ, ਜਿਹਦੇ ਮਾਲਕ ਸੀ ਕਮਲਜੀਤ ਸਿੰਘ ਵਾਲੀਆ, ਜਿਨ੍ਹਾਂ ਨਾਲ ਬਹੁਤ ਹੀ ਜ਼ਿਆਦਾ ਧੱਕਾ ਵਿਜੀਲੈਂਸ ਬਿਊਰੋ ਨੇ ਕੀਤਾ ਤੇ ਹੁਣ ਉਹ ਮਾਮਲੇ ਅਦਾਲਤ 'ਚ ਨੇ। ਤੇ ਬੀਤੇ ਦਿਨੀ ਉਹਨਾਂ ਦਾ ਫੋਨ ਵੀ ਆਇਆ ਮੈਨੂੰ, ਉਹਨਾਂ ਨੇ ਸਾਰੀ ਸਥਿਤੀ ਦਾ ਜਾਣੂ ਕਰਵਾਇਆ। ਫਿਰ ETO Ranjit Singh, ਉਦੋਂ ਵਿਜੀਲੈਂਸ ਬਿਊਰੋ ਦੇ ਮੁਖੀ ਹੁੰਦੇ ਸੀ BK ਉੱਪਲ, ਉਹਨਾਂ ਨੇ ਆਤਮ ਹੱਤਿਆ ਕੀਤੀ ਕਿਉਂਕਿ ਇੱਕ SP ਨੇ ਉਹਨਾਂ ਤੋਂ 5 ਲੱਖ ਰੁਪਇਆ ਲਿਆ, ਫਿਰ ਕੁਝ ਹੋਰ ਮੰਗਿਆ, ਸੋ ਲਗਾਤਾਰ ਉਹਦੀ ਹਰਾਸਮੈਂਟ ਹੋ ਰਹੀ ਸੀ ਤੇ ਮੋਹਾਲੀ ਦੇ ਵਿੱਚ ਉਹਨਾਂ ਨੇ ਫਿਰ ਆਤਮ ਹੱਤਿਆ ਕਰ ਲਈ। ਤੇ ਹੁਣ ਤੁਹਾਨੂੰ ਦੱਸਦਾ ਜੀ ਪੰਡਿਤ ਸ਼ਹੀਦ ਕਾਂਸ਼ੀ ਰਾਮ ਟਰਸਟ ਦਾ ਮਾਮਲਾ, ਇਸ 'ਚ ਵੀ ਵਿਜੀਲੈਂਸ ਬਿਊਰੋ ਇੱਕ ਪਰਚਾ ਦਰਜ ਕਰਦੀ ਹੈ ਤੇ ਫਿਰ ਇੱਕ ਬਿਲਡਰ ਨੂੰ ਗ੍ਰਿਫਤਾਰ ਕਰਦੀ ਹੈ, ਫਿਰ ਉਹ ਪਰਚਾ ਰੱਦ ਕਰਨ ਦੀ ਰਿਪੋਰਟ ਅਦਾਲਤ ਦੇ ਵਿੱਚ ਦੇ ਦਿੰਦੀ ਹੈ, ਪਰ ਅਦਾਲਤ ਨੇ ਇਹ ਹਜੇ ਕੈਂਸਲੇਸ਼ਨ ਰਿਪੋਰਟ ਸਵੀਕਾਰ ਨਹੀਂ ਕੀਤੀ। ਮੈਂ ਤੁਹਾਨੂੰ ਸਿਰਫ ਵਿਜੀਲੈਂਸ ਬਿਊਰੋ ਦੇ ਕਾਰਨਾਮੇ ਦੱਸ ਰਿਹਾ ਕਿ ਇਹ ਕੋਈ ਅਦਾਰਾ ਇਹੋ ਜਿਹਾ ਨਹੀਂ ਜਿਹੜਾ ਭ੍ਰਸ਼ਟਾਚਾਰ ਖਤਮ ਕਰਨ ਦੇ ਲਈ ਸੰਜੀਦਾ ਹੋਵੇ। ਇਹ ਇੱਕ ਇਹੋ ਜਿਹਾ ਅਦਾਰਾ ਹੁਣ ਤੱਕ ਬਣਿਆ ਰਿਹਾ ਜਿਹੜਾ ਕਿ ਫਰੌਤੀਆਂ ਲੈਂਦਾ, ਜਿਹੜਾ ਕਿ ਖੁਦ ਭ੍ਰਸ਼ਟਾਚਾਰ ਕਰਦਾ। ਖੈਰ, ਅੱਗੇ ਆਉਂਦੇ ਹਾਂ ਜੀ, ਤੇ ਫੇਰ ਹੁਣ ਗੱਲ ਆਉਂਦੀ ਹੈ ਦਲਿਤ ਫੇਕ SC certificate, ਯਾਨੀ ਕਿ ਜਿਹੜੇ ਦਲਿਤਾਂ ਦੇ ਝੂਠੇ ਜਾਲੀ ਸਰਟੀਫਿਕੇਟ ਲੈ ਕੇ ਲੋਕਾਂ ਨੇ ਸਰਕਾਰੀ ਨੌਕਰੀਆਂ ਲਈਆਂ, ਉਹਦੇ ਤੇ ਵੀ ਇਹਨਾਂ ਨੇ ਝੂਠੇ ਪਰਚੇ ਦਰਜ ਕੀਤੇ। ਫੇਰ ਤੁਹਾਨੂੰ ਦੱਸਦਾ ਜੀ, ਸੈਕਟਰ 18 ਚੰਡੀਗੜ੍ਹ ਦੇ ਵਿੱਚ 2 ਕਨਾਲ ਦੀ ਕੋਠੀ ਨੂੰ ਹੜੱਪਣ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਤੇ ਵੱਡੇ ਅਫਸਰਾਂ ਦੇ ਇਸ ਮਾਮਲੇ 'ਚ ਨਾਮ ਆਏ ਅਤੇ ਉਹ ਅਖਬਾਰਾਂ ਦੇ ਵਿੱਚ ਛਪੇ। ਤੇ ਫਿਰ ਕੁਝ ਦਿਨ ਪਹਿਲਾਂ ਮੈਨੂੰ ਸਬ ਇੰਸਪੈਕਟਰ ਮੋਗਾ ਤੋਂ, ਜਿਹਦਾ ਨਾਂ ਹੈਗਾ ਹਰਜੀਤ ਸਿੰਘ, ਉਹਨਾਂ ਨੇ ਦੱਸਿਆ ਕਿ ਵਿਜੀਲੈਂਸ ਬਿਊਰੋ ਦੇ ਪਰਚੇ 'ਚੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਸੋ ਇਹ police ਤੰਤਰ ਜਿਹੜਾ ਹੈਗਾ ਉਹ ਇਸ ਕਿਸਮ ਦਾ ਹੋ ਚੁੱਕਿਆ ਹੈ ਕਿ ਜਦੋਂ ਇਹਨਾਂ ਕੋਲ ਪਾਵਰ ਆਉਂਦੀ ਹੈ, ਖਾਕੀ ਪਾ ਲੈਂਦੇ ਨੇ, ਤਾਂ ਫਿਰ ਇਹ ਜਾਇਜ਼ ਨਜਾਇਜ਼ ਕਰਨ ਦੇ ਵਿੱਚ ਕੋਈ ਯਾਨੀ ਕਿ ਖਿਆਲ ਨਹੀਂ ਕਰਦੇ, ਜਾਇਜ਼ ਨਜਾਇਜ਼ ਧੱਕੀ ਤੁਰੀ ਆਉਂਦੇ ਆ। ਤੇ ਮੈਂ ਇੱਥੇ ਇਹ ਵੀ ਦੱਸਦਾ ਚੱਲਾਂ, ਜਿਹੜੇ ਮੇਰੇ ਤੇ 4 ਪਰਚੇ ਦਰਜ ਹੋਏ ਆ ਪਿਛਲੇ SSP ਨੇ ਜਿਹੜੇ ਕੀਤੇ ਮੋਹਾਲੀ ਵਾਲੇ ਨੇ, ਔਰ ਉਹਦੇ ਵਿੱਚ ਵੀ ਵਿਜੀਲੈਂਸ ਬਿਊਰੋ ਦੇ ਕੁਝ ਅਧਿਕਾਰੀਆਂ ਦਾ ਹੱਥ ਹੋਣ ਬਾਰੇ ਮੈਨੂੰ ਸੂਚਨਾ ਮਿਲੀ ਆ, ਔਰ ਇੱਥੋਂ ਤੱਕ ਕਿ ਮੁੱਖ ਮੰਤਰੀ ਤੱਕ ਵੀ ਉਹਨਾਂ ਨੇ ਮਿਸਲੀਡਿੰਗ ਯਾਨੀ ਕਿ ਗੁੰਮਰਾਹ ਕੁੰਨ ਕਰਨ ਵਾਲੀ ਜਾਣਕਾਰੀ ਉਹਨਾਂ ਨੇ ਦਿੱਤੀ। ਮੈਂ ਰਜਿੰਦਰ ਸਿੰਘ ਤਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।